ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ। ਅੱਜ ਆਪਾਂ ਫੇਰ ਲੈ ਕੇ ਹਾਜ਼ਰ ਹਾਂ ਜੀ ਸਾਈਜ਼ ਸੋਲਾਂ ਸੱਤ, ਮਾਡਲ ਹੈਗਾ ਜੀ ਦੋ ਹਜ਼ਾਰ ਚੌਵੀ। ਬਾਕੀ ਫਰੰਟ ਸਾਈਡ ਤੋਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਮਾਡਲ ਹੈਗਾ ਜੀ ਦੋ ਹਜ਼ਾਰ ਚੌਵੀ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਵੇਖਿਓ। ਟਰਾਲੀ ਦੀ ਸਾਰੀ ਜਾਣਕਾਰੀ ਦੇਵਾਂਗੇ, ਐਡਰੈਸ, ਫੋਨ ਨੰਬਰ ਤੇ ਰੇਟ ਵੀ ਦੱਸਾਂਗੇ। ਬਿਲਕੁਲ ਜਾਇਜ਼ ਰੇਟ ਦੇ ਵਿੱਚ ਇਹ ਟਰਾਲਾ ਆ ਜੀ। ਗੋਲ ਪੈਂਪ ਵਾਲਾ ਬੈੱਡ ਲੱਗਿਆ ਹੋਇਆ ਜੀ, ਫਰਸ਼ ਬਿਲਕੁਲ ਸਾਫ਼ ਆ, ਹੈਵੀ ਸਪੋਰਟਾਂ ਲੱਗੀਆਂ ਹੋਈਆਂ ਸਰਾਣੇ ਨੂੰ। ਜੇ ਗੱਲ ਕਰੀਏ ਲੋਹੇ ਦੀ, ਸੇਲ ਦਾ ਲੋਹਾ ਲੱਗਿਆ ਹੋਇਆ ਜੀ। ਦੋਨੋਂ ਸਾਈਡ ਹੈਵੀ ਹੁੱਕਾਂ ਲੱਗੀਆਂ ਹੋਈਆਂ ਵਾ। ਸਾਈਜ਼ ਹੈਗਾ ਜੀ ਸੋਲਾਂ ਸੱਤ, ਸੋਲਾਂ ਫੁੱਟ ਲੰਬਾ ਟਰਾਲਾ ਆ ਤੇ ਸੱਤ ਫੁੱਟ ਚੌੜਾ ਟਰਾਲਾ ਆ ਜੀ। ਬਾਕੀ ਥੱਲੇੋਂ ਦੇਖ ਸਕਦੇ ਜੇ, ਬਿਲਕੁਲ ਸੋਹਣੀ ਕੰਡੀਸ਼ਨ ਦਾ ਟਰਾਲਾ ਆ। ਟਾਇਰਾਂ ਦੀ ਕੰਡੀਸ਼ਨ ਇਹ ਆ ਜੀ ਪੈਂਹਠ ਤੋਂ ਸੱਤਰ ਪੈਸੇ। ਰੇਲ ਦਾ ਹਿੱਸਾ ਲੱਗਿਆ ਹੋਇਆ ਜੀ, ਚਾਰ ਦੋ ਦੇ ਐਂਗਲ ਲੱਗੇ ਹੋਏ ਆ, ਸਪੋਰਟਾਂ ਲੱਗੀਆਂ ਹੋਈਆਂ ਜੀ। ਬਾਕੀ ਐਂਗਲ ਦੇਖ ਸਕਦੇ, ਫੁੱਲ ਹੈਵੀ ਐਂਗਲ ਆ ਜੀ। ਪੂਰਾ ਮੋਡੀਫਾਈ ਟਰਾਲਾ ਆ। ਦਸ ਨਟੀ ਹੱਬ ਆ, ਫੁੱਲ ਸਾਈਜ਼ ਹੱਬਾਂ ਵਾ। ਪੂਰੀ ਅਸੈਸਰੀ ਦੇ ਨਾਲ ਟਰਾਲਾ ਆ, ਮੈਟ ਲੱਗੇ ਹੋਏ ਆ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਜੀ, ਦਸ ਇੰਚ ਦੀ ਚੈਸੀ ਆ। ਬਾਕੀ ਲਾਈਟਾਂ ਵਾਲਾ ਜੁਗਾੜ ਵੀ ਲੱਗਾ ਹੋਇਆ ਜੀ, ਜੇ ਕਿਸੇ ਵੀਰ ਨੇ ਲਾਈਟਾਂ ਲਵਾਉਣੀਆਂ ਹੋਵੇ ਲਾਈਟਾਂ ਵੀ ਲਗਵਾ ਸਕਦਾ ਆ। ਤੇ ਡਾਲੇ ਵਾਲੀਆਂ ਪੱਤਰੀਆਂ ਲੱਗੀਆਂ ਹੋਈਆਂ ਜੀ। ਮੋਹਨ ਸਿੰਘ ਐਂਡ ਕੰਪਨੀ ਦਾ ਟਰਾਲਾ ਬਣਿਆ ਹੋਇਆ ਵਾ। ਤਿੰਨ ਹੁੱਕਾਂ ਵਾਲਾ ਟਰਾਲਾ ਆ, ਫੁੱਲ ਹੈਵੀ। ਸਾਈਜ਼ ਹੈਗਾ ਜੀ ਸੋਲਾਂ ਸੱਤ, ਟਾਟਾ ਸੇਲ ਦੇ ਵਿੱਚ ਟਰਾਲਾ ਬਣਿਆ ਹੋਇਆ ਜੀ। ਟਾਇਰਾਂ ਦੀ ਕੰਡੀਸ਼ਨ ਪੈਂਹਠ ਤੋਂ ਸੱਤਰ ਪੈਸੇ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਜੀ। ਦਸ ਨਟੀ ਹੱਬ, ਫਰਸ਼ ਬਿਲਕੁਲ ਸਾਫ਼ ਆ। ਬਾਕੀ ਐਸ ਸਾਈਡ ਤੋਂ ਟਰਾਲੀ ਦੀ ਕੰਡੀਸ਼ਨ ਦੇਖ ਸਕਦੇ ਜੀ। ਟਾਇਰਾਂ ਦੀ ਕੰਡੀਸ਼ਨ ਹੈਗੀ ਆ ਜੀ ਪੈਂਹਠ ਤੋਂ ਸੱਤਰ ਪੈਸੇ, ਦਸ ਇੰਚ ਦੀ ਚੈਸੀ ਆ, ਪੂਰਾ ਮੋਡੀਫਾਈ ਟਰਾਲਾ ਆ। ਜੇ ਗੱਲ ਕਰੀਏ weight ਦੀ, ਅਠਾਈ ਤੋਂ ਉਨੱਤੀ ਕੁਇੰਟਲ ਇਹਦਾ weight ਆ ਜੀ।
ਡਾਲੇ ਵਾਲੀਆਂ ਪੱਤਰੀਆਂ ਦੋਨੋਂ ਸਾਈਡ ਲੱਗੀਆਂ। ਤੇ ਟਰਾਲੇ ਦਾ ਮੁੱਲ ਹੈਗਾ ਜੀ ਦੋ ਲੱਖ ਸੱਠ ਹਜ਼ਾਰ ਰੁਪਈਆ, ਮੌਕੇ 'ਤੇ ਥੋੜ੍ਹਾ ਬਹੁਤਾ ਮਾਣ ਤਾਣ ਹੋ ਜਾਊਗਾ। ਨੰਬਰ ਕਰ ਲਿਓ ਨੋਟ, ਉਨਾਨਵੇਂ ਛੇ ਅੱਸੀ ਵੀਹ ਚਾਰ ਇਕਵੰਜਾ, ਉਨਾਨਵੇਂ ਛੇ ਅੱਸੀ ਵੀਹ ਚਾਰ ਇਕਵੰਜਾ। ਇਸ ਨੰਬਰਾਂ 'ਤੇ ਕਾਲ ਕਰਕੇ ਵਿਜ਼ਿਟ ਕਰਕੇ ਟਰਾਲਾ ਖਰੀਦ ਸਕਦੇ ਜੇ। ਮੁੱਲ ਦੋ ਲੱਖ ਸੱਠ ਹਜ਼ਾਰ, ਮੌਕੇ 'ਤੇ ਥੋੜ੍ਹਾ ਬਹੁਤਾ ਮਾਣ ਤਾਣ ਹੋ ਜਾਊਗਾ। ਤੇ ਟਰਾਲਾ ਖੜਿਆ ਜੀ ਤਰਨਤਾਰਨ ਏਰੀਆ 'ਚ, ਬਾਕੀ ਕਾਲ ਕਰਕੇ ਟਰਾਲੇ ਦੀ ਜਾਣਕਾਰੀ ਲੈ ਸਕਦੇ ਜੇ। ਪੂਰਾ ਸੋਹਣਾ ਟਰਾਲਾ ਆ, ਦਸ ਇੰਚ ਦੀ ਚੈਸੀ ਆ, ਟਾਟਾ ਸੇਲ ਦੇ ਵਿੱਚ ਬਣਿਆ ਆ ਜੀ। ਦਸ ਨਟੀ ਹੱਬ ਆ, ਟਾਇਰਾਂ ਦੀ ਕੰਡੀਸ਼ਨ ਪੈਂਹਠ ਤੋਂ ਸੱਤਰ ਪੈਸੇ। ਵੇਟ ਹੈਗਾ ਜੀ ਅਠਾਈ ਤੋਂ ਉਨੱਤੀ ਕੁਇੰਟਲ। ਹੋਰ ਨਵੀਆਂ ਵੀਡੀਓ ਵੇਖਣ ਦੇ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਧੰਨਵਾਦ।